ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਪਰ ਆਪਾਂ ਠੀਕ ਨਹੀਂ ਹੈਗੇ, ਗੰਦੀਆਂ ਸਰਕਾਰਾਂ ਨੇ ਰੋਲ ਤੇ ਸੜਕਾਂ ਤੇ।
ਰੋਲ ਤੇ ਸਾਰੇ।
ਤੇ ਆਪਾਂ ਨੇ ਵੱਢੀ ਸੀ ਜੀਰੀ, ਕਿਉਂਕਿ ਇਹ ਪਛੇਤਾ ਜਿਹਾ ਤੀ ਥੋੜਾ ਵੀ ਛੱਬੀ ਦੀ ਤੇ ਚਾਰ ਵਾਲੀ ਥਾਂ ਤੀ। ਤੇ ਅੱਜ ਆਪਣੇ ਹੀ ਤਾਂ ਚਲੋ ਬੇੜੀ ਬੰਨੇ ਲਾਈ ਆ, ਤੇ ਲਾਡੀ ਵਾਲੀ ਲੈ ਕੇ ਚੱਲਿਆ ਸੀ ਚੀਕੇ।
ਠੀਕ ਹੈ।
ਤੇ ਸਵੇਰ ਦੇ ਛੇ ਵੱਜ ਗਏ ਸੀ, ਪੰਜ ਵਜੇ ਤੁਰੇ। ਤੇ ਧੁੰਦ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਤੁਸੀਂ ਦੇਖ ਲਓ। ਅਸੀਂ ਖੜੇ ਆ ਇਸ ਟਾਈਮ ਨਵੇਂ ਗਾਉਂ, ਤੇ ਇੱਥੋਂ ਚੀਕਾ ਰਹਿ ਗਿਆ ਦਸ ਪੰਦਰਾਂ ਕਿਲੋਮੀਟਰ ਤੇ ਤੀਹ ਕਿਲੋਮੀਟਰ ਪੈਂਦਾ ਆਪਣੇ ਪਿੰਡ ਤੋਂ, ਪੱਚੀ ਤੀਹ ਦਾ ਗੇੜ।
ਨਵੇਂ ਤੋਂ
ਬਹੁਤ ਮੁਸ਼ਕਲ ਨਾਲ ਆ ਰਿਹਾ ਸੀ, ਹੌਲੀ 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 ਹੌਲੀ,
ਅੱਧਾ ਕਿਲੋਮੀਟਰ ਨਾ ਦੀਂਦਾ ਨਹੀਂ ਹੈਗਾ।
ਕੁਛ ਨਹੀਂ ਦੀਂਦਾ।
ਤੁਹਾਨੂੰ ਪਤਾ ਟਰੈਕਟਰ ਦੀਆਂ ਲਾਈਟਾਂ ਹੁੰਦੀਆਂ ਵੀ ਕਿੰਨੇ ਕਿੰਨੇ, ਫੇਰ ਵੀ ਇਸ ਤਰ੍ਹਾਂ ਲਾਈਟਾਂ ਬਹੁਤ ਲਾ ਰਖੀਆਂ ਨੇ।
ਹਾਂ, ਤੇ ਚੱਲਦੇ ਤੇ ਭਾਈ ਗੰਦੀ ਸਰਕਾਰ ਨੇ ਜਮੀ ਰੋਲ ਤੇ ਜੀਰੀ ਸਾਡੀ।
ਲੈ ਵੀ ਚੱਲੀਏ।
ਪਹਿਲਾਂ ਕਈ ਦਿਨ ਮੰਡੀ 'ਚ ਪਈ ਰਹੀ, ਪਿੰਡ ਪਈ ਰਹੀ, ਫਿਰ ਹੋਰ ਥਾਵੇਂ ਲੈ ਕੇ ਉੱਥੇ ਪਈ ਰਹੀ। ਲੈਣੀ ਹਟ ਕੇ ਕਹਿੰਦੇ ਅਸੀਂ ਤਾਂ ਲੈਂਦੀ ਨਹੀਂ ਹੈਗੇ। ਇਸ ਕਰਕੇ ਅਸੀਂ ਫਿਰ ਅੱਜ ਚੀਕੇ ਕਰੀਆ ਗੱਲਬਾਤ, ਉੱਥੇ ਲੈ ਕੇ ਚੱਲਦੇ ਆ। ਤੇ ਹੁਣ ਅਸੀਂ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਅਗਲਾ ਵਿਊ। ਬਹੁਤ ਔਖਾ ਕੰਮ ਆ ਧੁੰਦ 'ਚ ਚਲਾਉਣਾ, ਤੇ ਠੰਡਾ ਕੁਛ, ਸਵੇਰ ਦਾ ਟਾਈਮ ਆ। ਉਰੇ ਅਸੀਂ ਗੁਰੂ ਘਰ ਕੋਲ ਖੜੇ ਸੀ, ਚਾਹ ਦਾ ਲੰਗਰ ਚੱਲ ਰਿਹਾ ਸੀ। ਲਾਡੀ ਕਹਿੰਦਾ ਚਾਹ ਪੀਣੀ ਆ ਮਾਮੇ, ਮੈਂ ਚਲੋ ਚਾਹ ਪੀ ਲਾ। ਤੇ ਹੁਣ ਅਸੀਂ ਚੱਲਦੇ ਆਂ ਜੀ, ਤੇ ਤੁਹਾਨੂੰ ਗਾਹਾਂ ਦਿਖਾਉਣੇ ਆ। ਕਿਉਂ ਲਾਡੋ?
ਲੈ ਵੀ ਚੱਲੇ ਪਾ ਤੇ ਨਵੇਂ ਗਾਉਂ ਤੋਂ। ਬਾਈ ਮੋੜ ਲੈ ਇੱਧਰੇ। ਆਹ ਲੰਘ ਜਾਂਦਾ ਪਟਿਆਲੇ ਨੂੰ, ਆਹ ਲੰਘ ਜਾਂਦਾ ਚੀਕੇ ਨੂੰ, ਇਹ ਦੇਵੀਗੜ੍ਹ ਪਟਿਆਲਾ। ਤੇ ਇੱਕ ਟਰੈਕਟਰ ਸਾਡਾ ਪਿੱਛੇ ਆ ਰਿਹਾ, ਇੱਕ ਆਹ ਸਾਡੇ ਵਾਲਾ। ਬਾਕੀ ਦਿਨ ਚੜ ਗਿਆ ਹੁਣ।
ਇਹ ਉਹ ਰੋਡ ਆ, ਇੱਥੇ ਪਾਣੀ ਬਹੁਤ ਆਇਆ ਸੀ ਜਦੋਂ ਮੈਂ ਤੇਰਾ ਪਹਿਲਾਂ ਬਲੌਗ ਬਣਾਇਆ ਸੀ।
ਪਾਣੀ, ਹਾਂ ਜਿੱਥੇ ਪਾਣੀ,
ਆਹ ਸੜਕ ਤੇ ਸਾਰੀ ਤੇ ਪਾਣੀ ਹੀ ਪਾਣੀ ਸੀ, ਜਦੋਂ ਬਹੁਤ ਜ਼ਿਆਦਾ ਪਾਣੀ ਸੀ ਇੱਥੇ। ਤੁਹਾਨੂੰ ਦਿਨੇ ਦਿਖਾਵਾਂਗੇ ਮੁੜਦੇ ਹੋਏ ਇਹ ਸੜਕ ਵੀ ਜਿਹੜਾ ਸਾਰਾ ਕੁਝ ਡੁੱਬਿਆ ਖੜਿਆ ਸੀ, ਅੱਜ ਕਿਵੇਂ ਆ ਉਹ।
ਹਾਂ
ਆ ਉਰੇ ਸਾਰਾ ਪਾਣੀ ਇੱਥੇ ਜਦੋਂ
ਇਹ ਵੀਰੇ ਸਾਰਾ ਜਿਹੜੀ ਆਹ ਏਰੀਆ ਜਿਹੜਾ ਆਪਾਂ ਦੇਖ ਰਹੇ ਆ ਨਾ, ਇਹ ਸਾਰਾ ਪਾਣੀ ਚ ਘੱਗਰ ਦਾ ਮਾਰ ਆ ਸਾਰੀ ਇਹ।
ਬਾਰਿਸ਼ ਤੇ ਤੁਸੀਂ ਪਿਛਲਾ ਬਲੌਗ ਖੋਲ ਕੇ ਦੇਖ ਲਓ, ਉਹਦੇ ਵਿੱਚ ਆ ਲੋਕੇਸ਼ਨ ਸਾਰੀ ਕਿੰਨੀ ਕਿੰਨੀ ਡੁੱਬੀ ਪਈ।
ਹਾਂ ਚਲੋ ਫਿਰ ਹੁਣ ਅਸੀਂ ਬਾਕੀ ਤੁਸੀਂ ਅੱਗੇ ਦੇਖੋ ਕਿਵੇਂ ਜਾ ਰਹੇ ਆ। ਬਸ ਇੰਨੀ ਸਪੀਡ ਤੇ ਜਾਂਦਾ ਟਰੈਕਟਰ, ਮੈਨੂੰ ਲੱਗਦਾ ਹਜ਼ਾਰ ਕੇ ਚੱਕਰਾਂ ਤੇ ਹੋਣਾ, ਬਸ ਹਜ਼ਾਰ ਕੇ ਚੱਕਰਾਂ ਤੇ ਜਾਂਦਾ ਟਰੈਕਟਰ, ਮਤਲਬ ਤੀਹ ਦੀ ਸਪੀਡ ਮੰਨ ਲਓ ਬਸ, ਇਹ ਤੋਂ ਵੱਧ ਨਹੀਂ ਜਾਂਦਾ ਹੈਗਾ। ਹੁਣ ਦੇਖਦਾ ਜੇ ਭਜਾਉਣ ਦਾ ਇਹ ਨਹੀਂ ਫਾਇਦਾ ਨਾ, ਪੁਰਾਣਾ ਮਾਡਲ ਆ, ਕਿਤੇ ਭਜਾ ਤਾਂ ਲਵਾਂਗੇ, ਭੱਜਦਾ ਤਾਂ ਵਾਧੂ ਆ, ਰੁਕਦਾ ਨਹੀਂ ਹੈਗਾ ਮੇਰਾ।
ਧੁੰਦ 'ਚ ਦੀਦਾ ਵੀ ਨਹੀਂ ਕੁਛ, ਕੁਛ ਨਹੀਂ ਦੀਦਾ ਉਹ ਜਮਾ।
ਧੁੰਦ ਚ ਦੀਦਾ ਵੀ ਨਹੀਂ ਕੁਛ। ਆ ਦੇਖੋ ਆ ਆ ਹੁਣ ਨਾ ਜਿੱਥੇ ਤੱਕ ਲਾਈਟ ਆ ਸਾਨੂੰ ਉੱਥੇ ਤੱਕ ਹੀ ਦਿਖ ਰਿਹਾ, ਉਸ ਤੋਂ ਬਾਅਦ ਕੁਛ ਨਹੀਂ ਦਿਖ ਰਿਹਾ ਹੈਗਾ।
ਪਹੁੰਚ ਗਏ ਚੀਕੇ ਤੇ ਧੁੰਦ ਘਟੀ ਨਹੀਂ ਹੈਗੀ, ਉਵੇਂ ਜੀ ਕਰਿਆ। ਲਾਡੀ ਤੇਲ ਮਿਣ ਰਿਹਾ ਵੀ ਕਿੰਨਾ ਕੁ ਖਾਂਦਾ ਮੈਂ।
ਕਿੰਨਾ ਘੱਟ
ਇਹ ਕਿਹੜਾ ਖਾਂਦਾ ਮਹਿੰਦਰਾ ਤੇਲ, ਜਮੀ ਨਹੀਂ ਖਾਂਦੇ ਹੈਗੇ, ਖਰਚਾ ਜਮੀ ਘੱਟ ਆ,
ਅੱਧੀ ਉਂਗਲ ਤੇਲ ਦੀ ਖਾਦੀ ਨਹੀਂ ਹੈਗੀ ਮੇਰੇ ਹਿਸਾਬ ਚ। ਅੱਠ ਉਂਗਲਾਂ ਉੱਥੇ ਦੀਆਂ, ਅੱਠ ਅੱਠ ਤੋਂ ਸਾਢੇ ਸੱਤ ਉਰੇ ਨੇ।
ਜਮੀ ਘੱਟ ਤੇਲ ਖਾਂਦੇ ਨੇ ਇਹ ਟਰੈਕਟਰ ਦਾ, ਬਹੁਤ ਘੈਂਟ ਆ। ਤੇ ਦੂਜਾ ਆਪਣੇ ਵਾਲਾ ਝੋਟਾ ਦਾ ਭੀੜ ਜਾਂਦਾ ਬਹੁਤ,
ਉਹ ਉਹ ਸਾਨੂੰ ਇਹ ਦੁੱਗਣਾ ਭਿੜਦਾ।
ਉਹਦਾ ਦੁੱਗਣਾ ਭਿੜਦਾ।
ਹਜ਼ਾਰ ਦਾ ਤੇਲ ਪਵਾਈ ਤੀ, ਮੈਨੂੰ ਲੱਗਦਾ ਮੈਂ ਕਰਚੇ ਕੁਰਚੇ ਬਾਹ ਭਾਈਆ ਕਰ ਦੂੰ ਇਹਦੇ ਨਾਲ ਉੱਥੇ ਜਾ ਕੇ।
ਹਾਂ, ਤੇ ਭਾਈ ਧੁੰਦ ਬਾਹਲੀ ਜ਼ਿਆਦਾ ਆ,
ਠੰਡ ਨਹੀਂ ਹੈਗੀ ਪੂਰਾ ਵੀ ਹੈ ਧੁੰਦੇ, ਠੰਡ ਨਹੀਂ ਹੈਗੀ।
ਧੁੰਦ ਕਰਕੇ ਕੱਪੜੇ ਗਿੱਲੇ ਹੋ ਗਏ, ਤਾਂ ਹਵਾ ਨਾਲ ਮਾੜੀ ਮਾੜੀ ਠੰਡ ਜੀ ਲੱਗ ਰਹੀ ਆ।
ਹਾਂ,
ਤੇ ਹੁਣ ਦੇਖਦੇ ਆਪਾਂ ਨੇ ਫੋਨ ਕਰਿਆ ਹੋਇਆ ਵੀ ਕਿੱਥੇ ਲਹਾਉਂਦੇ ਨੇ ਜੀਰੀ, ਸ਼ੈਲਰ 'ਚ,
ਸਾਨੂੰ ਜਿੱਥੇ ਲੋਕੇਸ਼ਨ ਭੇਜੀ ਦੀ ਅਸੀਂ ਉੱਥੇ ਪਹੁੰਚ ਗਏ।
ਹਾਂ ਸ਼ੈਲਰ 'ਚ ਜਾਂਦੀ ਆ ਕਿ ਮੰਡੀ 'ਚ ਜਾਂਦੀ ਆ। ਮੰਡੀ 'ਚ ਤਾਂ ਬਹੁਤ ਰਾਤਾਂ ਕੱਟ ਲਈਆਂ ਆਪਾਂ ਨੇ। ਪਹਿਲਾਂ ਵਢਾਈ ਸੀ ਜਦੋਂ ਛੱਬੀ ਆਰ ਇੱਕ ਸੌ ਦਸ, ਅੱਜ ਤੋਂ ਲਾ ਲਓ ਪੰਦਰਾਂ ਵੀਹ ਦਿਨ ਪਹਿਲਾਂ, ਬਾਰਾਂ ਦਿਨ ਮੰਡੀ 'ਚ ਬੈਠੇ ਤੇ ਫੇਰ ਉਹ ਤੁਲੀ, ਕਿਉਂਕਿ ਤੁਹਾਨੂੰ ਪਤਾ ਹੀ ਆ ਮੋਚਰ ਸਤਾਰਾਂ ਮੰਗਦੇ ਨੇ, ਫਿਰ ਨਿਕਲਣੀ ਦਾ ਝਾੜ ਤਾਂ ਦੇਖ ਲਓ ਕਿੰਨਾ ਕੁ, ਉਹੀ ਸੱਤਰ ਅੱਸੀ ਗੱਟਿਆਂ ਦੇ ਵਿੱਚ। ਤੇ ਫੇਰ ਦੁਬਾਰੋਂ ਵਢਾਈ, ਫੇਰ ਬੈਠੇ ਅਸੀਂ ਦਸ ਦਿਨ ਫੇਰ ਮੰਡੀ 'ਚ, ਫੇਰ ਅੱਧੀ ਕੁ ਤੋਲੀ, ਅੱਧੀ ਕੁ ਫੇਰ ਕਹਿੰਦੇ ਚੱਕ ਲਓ, ਅਸੀਂ ਤਾਂ ਤੋਲਦੇ ਨਹੀਂ। ਫੇਰ ਉਹ ਹੋਰ ਉਹ ਫਿਰ ਕਿਤੇ ਨਾ ਕਿਤੇ ਐਡਜਸਟ ਕਰੀ ਸ਼ੈਲਰ ਆਏ ਨਾਲ, ਉਹ ਵੀ ਘੱਟ ਘੁੱਟ ਰੇਟ 'ਚ ਘੱਟ ਜਾਇਦ ਤਾਂ ਲਾ ਲਓ।
ਹੱਥ ਖੜੇ ਕਰ ਗਏ। ਹੈ ਤਾਂ ਘੱਟ ਹੀ ਘਾਟੇ ਨੇ।
ਤੁਹਾਨੂੰ ਪਤਾ ਹੀ ਆ ਸਾਰਾ ਬੁਰਾ ਹਾਲ ਆ ਆਪਣਾ ਕਿਸਾਨ ਦਾ, ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ।
ਇੱਕ ਕਿੱਲੇ ਮਗਰ ਵੀਹ ਵੀਹ ਹਜ਼ਾਰ ਰੁਪਇਆ ਹਰੇਕ ਦਾ ਟੁੱਟ ਗਿਆ, ਹਰੇਕ ਦਾ, ਹਰ ਇੱਕ ਦਾ, ਚਾਹੇ ਕੋਈ ਮਾੜੀ ਹੋਈ ਹੈ ਕਿਸ ਦੀ, ਚਾਹੇ ਕੋਈ ਤਕੜੇ, ਜਿਸ ਨੇ ਪ੍ਰਾਈਵੇਟ ਲਾਈ ਦੀ ਉਹਦਾ ਵੀ ਟੁੱਟਿਆ, ਜਿਹਨੇ ਆਪਣੀ ਪਰਮਲ ਵੈਰਾਈਟੀ ਲਾਈ ਦੀ ਉਹਦਾ ਵੀ ਟੁੱਟਿਆ, ਹਰੇਕ ਦਾ ਟੁੱਟਿਆ
ਹਾਂ, ਸਾਰੀਆਂ 'ਚ ਬਲੌਗ ਕਾਹਦਾ ਬਣਾਉਂਦੇ, ਅਸੀਂ ਬਣਾਉਣ ਦੇ ਮੂਡ 'ਚ ਨਹੀਂ ਤੇ ਅਸੀਂ ਨੇ ਕੋਈ ਬਲੌਗ ਨਹੀਂ ਐਤਕੀ ਜੀਰੀ ਦਾ ਦਿਖਾਇਆ ਗਿਆ ਵੀ ਜੀ ਇਹ ਨਹੀਂ ਕਰਿਆ, ਕਿਉਂਕਿ ਮੂਡ ਹੀ ਖਰਾਬ ਸੀ।
ਜੀ। ਇਹ ਨਹੀਂ ਮੋੜੇ ਨਹੀਂ ਦੀ।
ਹੁਣ ਵੀ ਬਹੁਤ ਵੀ ਚਲੋ ਤੁਹਾਨੂੰ ਦਿਖਾਈਏ ਹਾਲਾਤ ਵੀ ਕਿਵੇਂ ਨੇ ਨੇ ਤੇ ਇਹ ਵੀ ਅਸੀਂ ਹਾਂ ਇਹ ਵੀ ਹੁਣ ਅਸੀਂ ਬਹੁਤ ਤੰਗ ਹੋ ਰਹੇ ਹਾਂ ਵੀ ਲਾ ਲਓ ਵੀ ਇਹ ਵਢਾਈ ਆ ਜੀਰੀ ਕਈ ਦਿਨਾਂ ਦੀ ਵੱਢੀ ਹੋਈ, ਮੰਡੀ 'ਚ ਵੀ ਸੁਕਾਈ ਗਏ, ਤੇ ਫੇਰ ਅੰਤ ਨੂੰ ਜਦੋਂ ਕਹੇ ਵੀ ਆਖਿਆ ਵੀ ਤੋਲ ਦੋ, ਤੇ ਕਹਿੰਦੇ ਦਸ ਕਿਲੋ ਕਾਟ ਕੱਟਾਂਗੇ।
ਬਾਹਰ ਬੈਠੇ ਸੱਜਣ ਦੇਖਦੇ ਨੇ ਜਿਹੜੇ ਆਪਣੇ, ਉਹਨਾਂ ਨੂੰ ਵੀ
ਇੱਕ
ਦਸ ਕਿਲੋ ਮੋਇਸਚਰ ਪਤਾ ਇਹਦਾ ਕਿੰਨਾ ਹੁਣ ਤੁਹਾਨੂੰ ਪਤਾ ਤੋਂ ਮੌਸਮ ਆ ਜਿਹੜਾ ਉਹ ਸਿੱਲ ਦਾ
ਧੁੱਪ ਨਿਕਲਦੀ ਨਹੀਂ ਹੈਗੀ, ਸਤਾਈ ਅਠਾਈ ਮੋਚਰ ਆ
ਤੀਹ ਮੋਇਸਚਰ ਆਏ ਦੀ ਆਪਣੇ ਅੰਦਰ, ਤੀਹ ਤੀਹ ਮੋਇਸਚਰ ਦੀ।
ਤੇ ਮੇਰੇ।
ਪਹਿਲਾਂ ਆ ਗਿਆ ਤੇਤੀ ਜਦੇ ਜਾ ਕੇ ਲਾਹੀ ਆ, ਫਿਰ ਇੱਕ ਇੱਕ ਰਾਤ ਲੰਗੀ, ਮੈਂ ਰਾਤ ਨੂੰ ਨਾਲੇ ਕਿਹਾ ਉਹਨਾਂ ਨੂੰ ਮੈਂ ਢੱਕ ਦੋ, ਫੇਰ ਆਇਆ ਤੀਹ ਇਹਦਾ ਮੋਇਸਚਰ।
ਅੱਛਾ ਹੂੰ ਅੱਛਾ,
ਯਕੀਨ ਮੰਨੋ ਕੱਲ ਧੁੱਪ ਮਾੜੀ ਜਿਹੀ ਨਿਕਲੀ ਤੀ, ਕੱਲ ਕੱਲ ਦਾ ਤਿੰਨ ਮੋਇਸਚਰ ਮਸਾਂ ਮੁੜਿਆ।
ਕੱਲ ਵੀ ਦੋ ਵਾਰ ਪੱਖਾ ਲਾਤਾ ਤੇ ਫੇਰ ਵੀ ਬੁਰਾ ਹਾਲ ਆ। ਕਹਿੰਦੇ ਦਸ ਬਾਰਾਂ ਕਿਲੋ ਕਾਟ ਕਟਾਓ, ਨਹੀਂ ਦੋ ਹਜ਼ਾਰ ਨੂੰ ਜਾਂ ਅਠਾਰਾਂ ਸੌ ਨੂੰ ਲਾਹੋ। ਫਿਰ ਹੁਣ ਦੱਸੋ ਕੀ ਕਰੀਏ, ਆਪਾਂ ਨੂੰ ਰੇਟ ਵੀ ਨਹੀਂ ਮਿਲ ਰਿਹਾ। ਉਹ ਕਹਿੰਦੇ ਨੇ ਵੀ ਸਰਕਾਰੀ ਆ ਇਹ, ਸਰਕਾਰੀ ਆ, ਤੇ
ਹੁਣ ਭਗਵੰਤ ਮਾਨ ਨੇ ਕਹਿ ਕੇ ਆਪਣੀ ਛੱਬੀ ਲਵਾਈ ਤੀ, ਕਹਿ ਲੈ ਲੈ ਛੱਬੀ, ਛੱਬੀ ਇਹ ਲੈ ਲੈ ਤੂੰ, ਤੈਨੂੰ ਛੱਬੀ ਇਹ ਦਵਾਂਗੇ, ਇਹਦੇ ਹੋਰ ਵੈਰਾਈਟੀ ਨਹੀਂ ਦਿੰਦੇ।
ਹਾਂ ਛੱਬੀ ਲੈ ਲਾ ਖੜੀ ਆ, ਛੱਬੀ ਨਹੀਂ ਛੱਬੀ। ਹੁਣ ਤੁਹਾਨੂੰ ਪਤਾ ਹੀ ਆ ਤੰਗ ਹੋ ਰਿਹਾ ਬਹੁਤ ਜ਼ਿਆਦਾ ਕੰਮ,
ਸਾਡਾ ਤਾਂ ਇਹੋ ਜਿਹਾ ਜੀ ਕਰਦਾ ਵੀ ਉਹਦੀ ਕੋਠੀ ਮੂਹਰੇ ਲਾਹੀ ਆ, ਆਪੇ ਤੋਲ ਕੇ ਦੇ।
ਹੋਰ ਕੋਈ ਤੋਲਦਾ ਨਹੀਂ, ਕੋਈ ਸੁਣਵਾਈ ਨਹੀਂ ਹੈਗੀ ਆਪਣੀ। ਰਹਿੰਦੀ ਖੂੰਦੀ ਖੇਤਾਂ 'ਚ ਪਰਾਲੀ ਨਹੀਂ ਸਾੜਨ ਦਿੰਦੇ, ਗੱਠਾਂ ਚੱਕਦੇ ਨਹੀਂ, ਗਿੱਲ ਖੁਸ਼ਕ ਹੋ ਗਈ, ਕਣਕ ਨਹੀਂ ਜੰਮ ਰਹੀ। ਹੁਣ ਦੱਸੋ ਕੀ ਕਰੀਏ, ਕਿੱਧਰ ਜਾਈਏ? ਤੁਸੀਂ ਸਾਰੇ ਸਮਝਦਾਰ ਹੋ ਮੈਨੂੰ ਨਾ, ਸਾਰੇ ਜਿਹੜੇ ਜ਼ਿਮੀਂਦਾਰ ਭਾਈ ਨੇ ਸਾਰਿਆਂ ਦੇ ਇਹੀ ਕੁਸੇ ਬੀਤ ਰਹੀ ਆ।
ਕਿਉਂਕਿ ਹੁਣ ਐਵੇਂ ਸਿੱਟੀ ਵੀ ਨਹੀਂ ਜਾਂਦੀ ਹੈਗੀ ਫਸਲ ਆ, ਫੇਰ ਵੀ ਛੇ ਮਹੀਨੇ ਕਰੇ ਨੇ।
ਕੋਈ ਜੀਰੀ ਕਾਲੀ ਹੋਵੇ ਤਾਂ ਤੁਹਾਨੂੰ ਮੈਂ ਜੀਰੀ ਲਿਆ ਕੇ ਦਿਖਾਵਾਂ, ਜੇ ਤੁਸੀਂ ਕਹੋਗੇ ਜੀਰੀ ਸਾਫ਼ ਆ ਜਮੀ।
ਹਾਂ, ਹੋਰ ਤੇ ਹੁਣ ਦਸ ਕਿਲੋ ਕਾਟ ਇੱਕ ਕੁਆਂਟਲ ਮਗਰ ਮੈਂ ਨਾ ਕਹਾਉਂਦਾ ਮੈਂ ਨਾ ਕਹਾਉਂਦਾ ਬਾਹਲਾ ਜ਼ਿਆਦੇ।
ਹਾਂ, ਕਾਲੀ ਜੀਰੀ ਹੋਵੇ, ਹਲਦੀ ਵਾਲੀ ਹੋਵੇ, ਹਲਦੀ ਵਾਲੀ ਹੋਵੇ, ਕੋਈ ਹੋਰ ਹੁੰਦੀਆਂ ਨਹੀਂ ਜੀ, ਕਟਾਉਣੀ ਵੀ ਪੈਂਦੀ, ਉਹ ਚ ਆਪਣਾ ਵੀ ਨਹੀਂ ਮਨ ਕਰਦਾ।
ਤੇ ਇਹਦੇ ਵਿੱਚ
ਇੱਕ ਤੀ ਹਲਦੀਆਂ ਨੇ ਬਹੁਤ ਬੁਰਾ ਹਾਲ ਕਰਿਆ ਨਾ
ਕਈ ਕਹਿਣਗੇ ਵੀ ਤੁਸੀਂ ਇੰਨੀ ਲੇਟ ਕਰਤੀ, ਐਂ ਕਰਤੀ। ਇਹ ਤਾਂ ਚੱਲ ਲਾਡੀ ਨੇ ਮਿੱਟੀ ਚਕਾਈ ਤੀ,
ਮਿੱਟੀ ਚਕਾ ਕੇ। ਬਸ ਇਹ ਤਾਂ ਆਪਣਾ ਇਹ ਸਮਝ ਲਓ ਵੀ ਸੱਠ ਲੇਟ ਹੋ ਗਈ ਆਪਣੀ।
ਮਿੱਟੀ ਚਕਾਉਣ ਕਰਕੇ ਇਹਦੀ ਲੇਟ ਹੋ ਗਈ ਤੇ ਆਪਣੀ ਚਾਰ ਆਏ ਕਰਕੇ ਉਹ ਹੋ ਗਈ, ਕਿਉਂਕਿ ਫੇਰ ਵੀ ਪੱਕਦੀ ਪੱਕਦੀ ਹੈ ਪੱਕਦੀ ਹੈ, ਹੁਣ ਹਰੀ ਤਾਂ ਵੱਢੀ ਨਹੀਂ ਜਾਂਦੀ।
ਹਾਂ, ਪੱਕੂਗੀ ਹੁਣ ਨੱਬੇ ਪਚਾਨਵੇਂ ਦਿਨ ਤਾਂ ਇਹ ਲੈਂਦੀ ਹੀ ਲੈਂਦੀ ਆ। ਹੁਣ ਉਹ ਵੀ ਧੁੱਪਾਂ 'ਚ ਪੱਕ ਗਈ ਜਿਹੜੀ ਪੱਕ ਗਈ।
ਹਾਂ,
ਹੁਣ ਉਹਦੇ ਨਾਲ ਅਸੀਂ ਦਸ ਦਿਨ ਹੋ ਗਏ ਸਾਨੂੰ ਦੇਖਦੇ ਨੂੰ, ਮਸ਼ੀਨ ਵੀ ਗੜਦੀ ਗੜਦੀ ਚ ਵਢਾਈ ਆ ਵੀ ਪਰਾਂ ਵੱਢ ਲਈਏ, ਨਿਬੇੜ ਦਾਂਗੇ, ਪੱਕਣੀ ਵੀ ਨਹੀਂ ਹੈਗੀ।
ਇਹ ਤੋਂ ਬਾਅਦ ਤਾਂ ਪੱਕਣੀ ਵੀ ਨਹੀਂ, ਕਿਉਂਕਿ ਦਿਨ ਤਾਂ ਚੜ੍ਹਦੇ ਨਹੀਂ ਹੈਗਾ। ਹਾਲਾਤ ਤੁਸੀਂ ਦੇਖ ਹੀ ਰਹੇ ਹੋ,
ਹਾਂ, ਦਿਨ ਚ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਵੀ ਤਰੇਲ ਐ ਪਈ ਜਾਂਦੇ, ਕੱਪੜੇ ਭਿੱਜੀ ਜਾਂਦੇ ਨੇ ਵੀ ਪਤਾ ਨਹੀਂ ਕੀ ਐਤਕੀ ਠੰਡ ਨੇ ਰਿਕਾਰਡ ਤੋੜਨਗੇ ਹੁਣ ਇਹ ਦੱਸ ਰਹੀ ਆ, ਕਿਉਂਕਿ ਸਟਾਰਟਿੰਗ ਦੀ ਠੰਡ ਇਹ ਹੁੰਦੀ ਆ, ਫੁੱਲ ਹੋਊਗੀ ਐਤਕੀ।
ਠੰਡ ਫੁੱਲ ਹੋ ਰਹੀ ਹੈ ਤੇ ਹੁਣ ਵੀ ਠੰਡ ਲੱਗ ਰਹੀ ਆ।
ਧੁੰਦ ਇੰਨੀ ਨਹੀਂ ਸਟਾਰਟਿੰਗ 'ਚ ਤਾਂ ਪੈਂਦੀ ਨਹੀਂ ਹੁੰਦੀ।
ਹਾਂ, ਤੇ ਬਾਕੀ ਭਾਈ ਹੁਣ ਬਲੌਗ ਬਣਾਉ ਬਣਾਵਾਂਗੇ ਆਪਾਂ ਜਿੰਨੇ ਕੁ ਬਣੇ, ਕਿਉਂਕਿ ਡੇਲੀ ਦੇ ਦਾ ਜਿਵੇਂ ਜਿਵੇਂ ਕੰਮ ਕਾਰ ਨੇ ਉਵੇਂ ਹੀ ਚੱਲ ਰਿਹਾ।
ਹਾਂ, ਬੀਜਤੀਆਂ ਕਣਕਾਂ ਕਿਤੇ ਤਾਂ ਹਜੇ ਕਰਚੇ ਵੀ ਨਹੀਂ ਵੜੇ, ਕਿਤੇ ਪੰਦਰਾਂ ਪੰਦਰਾਂ ਦਿਨ ਜਿਹੜੀ ਹੋ ਰਹੀ ਹੈ ਕਣਕ, ਪੰਦਰਾਂ ਪੰਦਰਾਂ ਦਿਨ।
ਕਣਕ ਕੁਣਕ ਅਸੀਂ ਨੇ ਬੀਜਤੀ, ਜੀਰੀ ਇਹ ਰਹਿ ਗਈ ਸਾਡੀ ਮੰਡੀ, ਕਿਉਂਕਿ ਪਤਾ ਕੀ ਗੱਲ ਹੈ, ਕਿਤੇ ਕਿਤੇ ਤਾਂ ਆਪਾਂ ਲਾ ਲਓ ਵੀ ਪਹਿਲਾਂ ਜੀਰੀ ਵੇਚ ਕੇ ਫੇਰ ਕਣਕ ਬੀਜ ਦਿੰਦੇ, ਐਤਕੀ ਜੀਰੀ ਜੀਰੀ ਬਾਅਦ ਚ ਵਿਕਰੀ ਆ, ਪਹਿਲਾਂ ਕਣਕਾਂ ਬੀਜਤੀਆਂ, ਤਾਂ ਕਰਕੇ ਸਾਰਾ ਕੰਮ ਇਹ ਸਿਸਟਮ ਇਹ ਉਲਟ ਕਰਤਾ ਇਹਨਾਂ ਨੇ, ਕਿਉਂਕਿ ਜੀਰੀ
ਕਾਹਦੀ ਦਵਾ ਐਤਕੀ ਦੀਵਾਲੀ ਵੀ ਉੱਥੇ ਹੀ ਲੰਘ ਗਈ, ਗੁਰਪੁਰਬ ਵੀ ਸਾਡਾ ਤਾਂ ਉੱਥੇ ਹੀ ਲੰਘ ਗਿਆ। ਪਹਿਲਾਂ ਅਸੀਂ ਨਗਰ ਕੀਰਤਨ ਚ ਨਹੀਂ ਟਰੈਕਟਰ ਲਾਉਣਾ ਸੀ, ਮੈਂ ਆ ਟਰੈਕਟਰ ਪਿਛਲੀ ਵਾਰ ਵੀ ਲਾਇਆ ਸੀ, ਐਤਕੀ ਮੰਡੀ 'ਚ ਫਿਰੀ ਗਿਆ ਬਸ ਸਾਰਾ ਦਿਨ।
ਹਾਂ
ਨਗਰ ਕੀਰਤਨ 'ਚ ਦੇਖਣ ਦਰਸ਼ਨ ਵੀ ਨਹੀਂ ਕਰਨ ਗਿਆ ਹੈਗਾ, ਨਾ ਗੁਰਦੁਆਰੇ ਗਿਆ, ਸਿਰਫ ਭੋਗ ਦੇ ਟਾਈਮ ਗਏ ਤੇ ਉਹ ਵੀ ਦਸ ਮਿੰਟ ਬਸ ਮੱਥਾ ਟੇਕ ਕੇ ਆਪਦਾ।
ਹਾਂ
ਉਹਦੀ ਉਦੋਂ ਬਾਅਦ ਉਹਨਾਂ ਨੇ ਫੋਨ ਮਾਰਤਾ ਵੀ ਮੋਇਸਚਰ ਇੰਨਾ ਆ ਰਿਹਾ, ਫੇਰ ਅਸੀਂ ਨਿਬੇੜਤਾ ਕੰਮ।
ਤੇ ਹੁਣ ਭਾਈ ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਲਾਈਏ ਇਹ, ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਵੀ ਜਿੱਥੇ ਇਹਦਾ ਹੱਲ ਹੋਊਗਾ, ਵੀ ਕੀ ਰੇਟ ਲੈਂਦੇ ਨੇ, ਕਿੰਨੀ ਕਾਟ ਤੇ ਉਤਰ ਵੀ ਤੁਹਾਨੂੰ ਦੱਸਦੇ ਆ।
ਕਿੰਨੀ ਘਾਟ ਆ। ਹਾਂ, ਇਹ ਘਾਟ ਨਹੀਂ ਕਰਦੇ ਕੱਟਦੇ ਹੈਗੇ, ਇਹ ਕਹਿੰਦੇ ਕਹਿੰਦੇ ਅਸੀਂ ਵੀ ਰੇਟ ਘੱਟ ਕਰਾਂਗੇ।
ਹਾਂ, ਤੇ ਬਾਕੀ ਚੀਕੇ ਦਾ ਪ੍ਰਾਈਵੇਟ ਵਾਂਗੂ ਹੀ ਆ ਜੀ ਸਾਰੀ।
ਹੈਲੋ,
ਤੇ ਹੁਣ ਚੱਲਦੇ ਆਪਾਂ, ਲਾਡੀ ਨੂੰ ਆ ਗਿਆ ਫੋਨ ਵੀ ਕਿੱਥੇ ਲੈ ਕੇ ਆਉਣੀ ਆ, ਤੇ ਚਲੋ ਮਿਲਦੇ ਆਂ ਗਾਹਾਂ ਜੀ।
ਲੈ ਆਪਾਂ ਯਾਰ ਲਾਲਾ ਮਾਰਦੇ ਆਂ ਕੋਈ ਗੱਲ।
ਲੋ ਭਾਈ, ਅਸੀਂ ਪਹੁੰਚ ਗਏ ਤੇ ਮੰਡੀ 'ਚ, ਤੇ ਜੀਰੀ ਲਾਤੀ ਬਾਹਰੇ।
ਕਿੱਥੇ ਗਈ ਉਹ ਆਪਾਂ?
ਅਸੀਂ ਇੰਨੇ ਅੰਦਰ ਬੈਠੇ ਤੇ ਇੱਥੇ ਆਇਆ ਹਿੰਦੀ ਅਖਬਾਰ, ਇਹਦੇ ਪੰਗਾ ਅੰਗਰੇਜ਼ੀ ਨਾਲ ਵੀ ਮਾੜਾ ਪੈ। ਲਾਡੀ ਨੂੰ ਆਖਿਆ ਵੀ ਖਬਰਾਂ ਪੜ੍ਹ ਲੈ, ਇਹ ਕਹਿੰਦਾ ਵੀ ਹਿੰਦੀ ਵੀ ਪੜ੍ਹਨੀ ਨਹੀਂ ਆਉਂਦੀ ਹੈਗੀ।
ਪੌਣੇ ਅੱਠ ਵੱਜ ਗਏ।
ਲਾਡੀ ਖਬਰਾਂ ਦੇਖਿਓ ਹੁਣ ਕਿਵੇਂ ਪੜ੍ਹਦਾ।
ਦੱਬ ਕੇ ਪੜੀ ਹੋਈ।
ਇਹ ਇਹ ਪਤਾ ਕਿਹੜੀ ਖਬਰ ਪੜ੍ਹ ਰਿਹਾ? ਜਿਹੜੀ ਖਬਰ ਪਹਿਲਾਂ ਇਹਨੇ ਪੜ੍ਹੀ ਹੋਈ ਆ, ਅਸੀਂ ਨੇ ਗਲਤੀਆਂ ਦੱਸੀਆਂ ਨੇ, ਉਹੀ ਖਬਰ ਖੋਲੀ ਆ ਇਹਨੇ।
ਨਾ ਨਾ ਲੈ, ਚੰਡੀਗੜ੍ਹ ਮੇ ਹਰਿਆਣਾ ਕਾ ਬਿਸਕਾ
ਪੜ੍ਹ ਪੜ੍ਹ
ਖਰਚਾ ਖਰਚਾ ਆ ਪੜਦੇ ਆ ਨਾ ਗਾਂ ਨੂੰ ਪੜਾਤੀ ਯਾਰ।
ਲੈ, ਖਬਰ ਪੜ੍ਹ, ਆਹ ਪੜ੍ਹ। ਹਾਂ, ਇਹ ਮੈਂ ਪਹਿਲਾਂ ਪੜ੍ਹਾਤੀ ਤੈਨੂੰ ਕਿਹੜਾ।
ਚੱਲ ਦੁਬਾਰੇ ਪੜ੍ਹ ਦੇ।
ਚੰਡੀਗੜ੍ਹ ਪਰ ਹਰਿਆਣਾ ਕਾ ਵੀ
ਅੜ ਗਿਆ।
ਪੜ।
चंडीगढ़ पर हरियाणा का भी एक सैनी, हम एक भी इंच जमीन नहीं देंगे चीमा।
ਤੁਸੀਂ ਦੇਖੋ। ਅੱਛਾ, ਆ ਕੀ ਆ?
ਹੂੰ ਏਕ
ਇੱਕ ਕਿਤੇ ਹੱਕ,
ਆਹਾ ਹਾ ਨਹੀਂ ਹੈਗਾ।
ਫਿਰ ਪਿੱਛੇ ਕ ਇੱਕ ਕਹਿੰਦਾ।
ਹਾਂ, ਹੱਕ ਸੱਚ।
ਲੈ ਹੋਰ ਪੜਾਈ ਹੈ ਲਾਡੀ, ਸੱਤੀ ਪੜਾਈ ਹੈ, ਲੱਭ ਕੇ ਇੱਕ ਖਬਰ।
ਖੜ ਜਾ, ਹੋਰ ਪੜ੍ਹਦੇ ਆ। ਖੜ ਜਾ, ਖੜ ਜਾ, ਖੜ ਜਾ, ਮੈਂ ਪੜ੍ਹਦਾ ਆ ਰਿਹਾ।
ਉਹ ਅੱਗੇ ਕੱਢ, ਵਧੀਆ ਜੀ ਕੱਢ।
पानीपत में तीन दिनों में साठ देशी समेत, ਆ ਪਤਾ ਨਹੀਂ ਕੀ ਆ, ਬ੍ਰਿਸ਼ ਆ ਕੀ ਆ, ਇਹ ਨਹੀਂ ਮੈਨੂੰ ਪਤਾ ਹੈਗਾ।
ਚੱਲ ਚੱਲ।
ਹਾਂ, राज्यों की सात सात लाख से ज़्यादा संगत पहुंचेगी। सात सौ एकड़ जमीन आ ਕੀ ਆ, ਜਗਮਗ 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 ਹੋਗੀ, ਜਗਮਗ ਹੋਗੀ।
ਜਗਮਗ ਹੋਈ। ਸੱਤੀ ਤੂੰ ਪੜ੍ਹ ਕੇ ਸੁਣਾ।
ਅੱਗੇ ਕਰ ਲੈ ਕੋਈ ਵਧੀਆ।
ਹਟ ਜਾ।
ਸੱਤੀ ਵੀ ਮੈਨੂੰ ਤਾਂ ਇਹੀ ਗੇਰ ਆ। ਪਰ ਇਹਨੂੰ ਤਾਂ ਆਉਂਦੀ ਆ ਹਿੰਦੀ, ਇਹਨਾਂ ਤਾਂ ਮੀਡੀਅਮ ਹੈ ਹਿੰਦੀ ਆ ਕਿਆ ਹੈ।
ਨਾ ਨਾ, ਇਹ ਤਾਂ ਹੋਰ ਇਹਨਾਂ ਦਾ ਹਿੰਦੀ ਮੀਡੀਅਮ ਆ। ਮੈਂ ਨੌਵੀਂ ਕਲਾਸ ਚ ਹਿੰਦੀ ਛੱਡਤੀ ਸੀ।
ਸਾਡੇ ਤਾਂ ਹਿੰਦੀ ਜ਼ਿਆਦਾ ਜਾਂਦੀ ਹੈ।
ਤੁਹਾਡੇ ਤਾਂ ਹਿੰਦੀ ਹੀ ਚੱਲਦੀ ਆ। ਲਾਡੋ ਦਾ
ਪੱਚੀ ਲੱਖ
ਪਹਿਲਾਂ ਮੂੰਹ ਜੇ ਚ ਪੜ ਲਾ, ਫੇਰ ਸੁਣਾ ਦੀ।
ਜਗਮਗ ਕਾਸ਼ੀ ਕੀ ਘਾਟ।
ਹਾਂ, ਪਹਿਲਾਂ ਮਨੇ ਮਨ ਚ ਕਰੀ ਜਾਏਗਾ।
ਲਾਡੀ ਦਾ ਵਿਚਾਰਾ ਕਹਿੰਦਾ ਅੰਗਰੇਜ਼ੀ ਨਾਲੋਂ ਵੀ ਔਖੀ ਲੱਗ ਰਹੀ।
ਓਏ ਹੋਰ ਆ, ਅੰਗਰੇਜ਼ੀ ਦਾ ਚੱਪ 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 ਪੜਦੀ ਏ।
ਉਹ ਉਹ ਉਹਨੂੰ ਇਕੱਤੀ ਨੂੰ ਗਿਆਰਾਂ ਨੂੰ ਇਕੱਤੀ ਦੱਸੀ ਗਿਆ ਪਹਿਲਾਂ। ਉਹ ਵੀ ਵਧੀਆ ਸੀ।
ਕਿਆ ਓਏ,
ਕੋਈ ਨਾ ਕੋਈ ਨਾ, ਆਜੂ ਸਾਹਿਬ ਚ ਹੌਲੀ ਹੌਲੀ ਉੱਠਦੇ ਨੇ ਅੱਖਰ।
ਅਹ ਲਾਡੀ ਕਹਿੰਦਾ ਅੰਗਰੇਜ਼ੀ ਆਉਂਦੀ, ਕਹਿੰਦਾ ਹਿੰਦੀ ਦਾ ਕੀ ਕੰਮ ਵੀ ਦੱਸ, ਹਿੰਦੀ ਦਾ ਆਪਾਂ ਨੂੰ
ਓਏ ਭੁੱਲੇ ਮੈਂ ਤਾਂ ਅੱਖਰੇ ਮੈਂ ਤਾਂ ਅੱਖਰੇ ਭੁੱਲੀ ਬੈਠਾ ਮੈਨੂੰ। ਚੱਲ ਮੈਂ ਐਂ ਤਾਂ ਆਉਂਦੀ ਹੈ, ਜਿੰਨੀ ਕੁ ਆਪਾਂ ਨੂੰ ਕੰਮ ਸਾਰਨਾ ਉਨਾ ਕੁ ਤਾਂ ਆਪਾਂ ਪੜ੍ਹ ਲੈਂਦੇ ਆ।
ਜਿਹੜੇ ਹਿਸਾਬ ਨਾਲ ਪੜ੍ਹ ਰਿਹਾ ਤੂੰ ਤਾਂ ਮੈਨੂੰ ਤਾਂ ਸ਼ਹਿਰ ਦਾ ਨਾਮ ਵੀ ਨਾ ਪੜ੍ਹੇ, ਹੋਰੇ ਦੱਸੀ ਜਾਵੇਂ।
ਨਾ ਨਾ, ਪੜ੍ਹ ਲਾਂਗੇ।
ਕਿ ਮੈਨੂੰ ਕੀ ਦੱਸ ਰਹੀ ਤੂੰ?
ਸੀਮਾ, ਚੀਮੇ ਨੂੰ ਸੀਮਾ
ਸੀਮਾ ਨਹੀਂ। ਨਾ ਨਾ, ਹਾਂ ਸੀਨਾ ਸੀਨਾ।
ਸੀਨ ਲਾਡੋ।
उल्टा चोर कोतवाल को डांटे, नीत पर चा, अ, नीयत पर ਚੱਲ ਰਹੀ ਸਰਕਾਰ। ਆ ਦੇਖ, ਆ ਸਾਰਾ ਸਹੀ ਪੜ੍ਹਤਾ ਮੈਂ।
ਆ ਇਹਦਾ ਕਹਾਵਤ ਆ ਜਿਹੜੀ ਤੇ
ਲੈ ਐਂ ਕਿਵੇਂ ਹੁਣ ਹਿੰਦੀ ਹੈ ਤਾਂ ਹਿੰਦੀ ਏ।
ਹੂੰ ਲੈ ਤੇ ਹੋਰ ਪੜ੍ਹ ਇੱਕ ਖਬਰ
ਵੱਡੀ ਸਾਰੀ ਖਬਰ ਪੜ੍ਹਦੀ ਸੀ।
ਵੱਡੀ ਸਾਰੀ ਪੜ੍ਹਾ ਹੈ ਦੋ।
ਆ ਆ ਦੇਖਿਆ ਇੱਧਰ ਤੂੰ, ਇਹ ਪੜ੍ਹ ਕੇ ਦਿਖਾ, ਇਹ ਪੜ੍ਹ ਕੇ ਦਿਖਾ।
ਕੌਣ ਸਾ ਲਿਆ।
ਆਹ ਦੇਖ, ਆਹ ਪੜ੍ਹ, ਆਹ ਪੜ੍ਹ।
ਆ ਆ ਪੜ੍ਹ। ਲਾਡੀ ਔਖਾ ਜਿਹਾ ਹੋ ਰਿਹਾ ਵੀ ਕਿਵੇਂ
ਇਹ ਕੀ ਹੈ ਇਹ? ਰਾਜੀ ਮੈਨੂੰ ਤਾਂ ਨਹੀਂ ਪੜੀ ਜਾਂਦੀ ਯਾਰ।
ਦੇਖ ਤਾਂ ਸਹੀ ਪੜ੍ਹ ਕੇ।
ਮੈਂ ਬੜਾ ਟਰਾਂਸਲੇਟ ਕਰ ਰਿਹਾ ਮੈਂ ਨਾ ਹੈ।
ਤੂੰ ਪੜ੍ਹ ਕੇ ਦਿਖਾ, ਤੂੰ ਪੜ੍ਹ ਕੇ ਦਿਖਾ।
ਲੈ ਮੈਂ ਬੜਾ, ਮੈਨੂੰ ਤਾਂ ਆਪ ਨਹੀਂ ਪਤਾ।
ਤੂੰ ਤਾਂ ਆਪ ਜਿਹੜਾ ਸਾਰਿਆਂ ਦੀ ਗਰਾਰੀ ਹੀ ਆ ਬਈ।
ਮੈਂ ਪੜ੍ਹ ਤਾਂ ਦੇਊਂਗਾ, ਕੋਈ ਚੱਕਰ ਨਹੀਂ, ਪਰ ਐਵੇਂ ਥੋੜੀ ਬੇਇੱਜ਼ਤੀ ਜਿਹੀ ਹੋਊਗੀ।
ਤੇ ਪੜ ਅੜਦਾ, ਪੜ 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 ਲੈ, ਮੈਨੂੰ ਫੜਾ ਫੜਾ, ਤੂੰ ਪੜ। ਚੱਲ ਲੈ ਪੜ ਲੈ, ਤੂੰ ਵੀ ਉਹੀ ਪੜੇਗਾ।
ਨਾ, ਮੈਂ ਨਹੀਂ ਪੜ੍ਹਦਾ। ਲੈ ਮੈਂ ਪੜ੍ਹਦਾ, ਖੜ ਜਾ। ਨਾ, ਮੈਂ ਉਹ ਨਹੀਂ ਪੜ੍ਹਦਾ।
ਹਾਂ ਲੈ ਵੀ ਹੁਣ ਮੈਨੂੰ ਕਹਿ ਰਿਹਾ ਸੀ ਨਾ ਹੁਣ ਆ, ਤੂੰ ਤਾਂ ਇਹ ਤੋਂ ਦਿਖਾ ਵੀ ਉਹੀ ਪੜੇਗਾ।
ਅੱਜ ਦੇ ਮੁੱਖ ਸਮਾਚਾਰ। ਹੈਂ? ਮੈਂ ਪੜ੍ਹਦਾ ਯਾਰ, ਕੋਈ ਕੰਮ ਦੀ ਪੜਾਂਗੇ, ਕਿਉਂਕਿ ਖਬਰ ਨਾ ਵਧੀਆ ਪੜੋ।
ਆਏ ਗੇਰੇ ਦਾ ਵੀ ਅੜਦਾ ਬਈ, ਗੇਰੇ ਦਾ ਵੀ ਅੜਦਾ ਅੜਦਾ ਹੈ।
ਨਹੀਂ ਨਹੀਂ,
ਉਹੀ ਪੜਤਾ ਜਿਹੜੀ ਮੈਨੂੰ ਨਹੀਂ ਆ ਰਹੀ ਤੀ।
ਲੈ ਮੈਂ ਸਾਰੀਆਂ ਪੜ੍ਹੂੰਗਾ, ਸ਼ੁਰੂ ਤੋਂ ਪੜ੍ਹੂੰਗਾ।
ਤੂੰ ਤਾਂ ਪੜ੍ਹੀ ਬੈਠਾ ਇਹ ਇਹ ਮੇਰੇ ਵਾਂਗੂ।
ਲੈ ਐ ਕਿਉਂ
ਆ ਦੇਖ
ਯਾਰ, ਹਾਸੀ ਕਢਾਉਣੀ
ਕਮੀ ਸੱਤੀ ਅੜ ਗਿਆ ਨਾ ਗੇਰ, ਅੜਦਾ ਗੇਰ ਬਈ,
ਉਹ ਫਸ ਗਿਆ ਗੇਰ, ਫਸ ਗਿਆ ਗੇਰ।
ਨਾ ਨਾ
ਅੜਦਾ ਗੇਰ, ਗੇਰ ਅੜਦਾ, ਸਾਰਿਆਂ ਦਾ ਅੜਦਾ।
ਲੈ ਰਹੇ ਜਾਨ। ਆ ਹੱਸਦਾ ਕਿਉਂ ਆ? ਦੇਖ ਲਾ, ਦੇਖੀ ਕਿਉਂ
ਕੋਈ
ਤੂੰ ਤਾਂ ਕਵਿਤਾ ਪੜ੍ਹ ਰਿਹਾ ਮੇਰੇ ਵਾਂਗੂ।
ਹਾਈਵੇ ਪਰ ਹੁਣ ਦੇਖ ਲਾ, ਢਾਬੇ ਪੈਟਰੋਲ ਪੰਪ ਪਰ।
ਹਾਂ ਹਾਂ
ਇਹ ਕਿਹੜੀ ਖਬਰ ਆ ਓਏ? ਆ ਦੇਖ ਲੈ, ਸਹੀ ਆ, ਢਾਬੇ ਪੈਟਰੋਲ ਪੰਪ।
ਲੈ ਵੀ ਇਹ ਸਹੀ ਪੜ੍ਹ ਰਿਹਾ ਕਿ ਗਲਤ, ਕਮੈਂਟ ਕਰਕੇ ਦੱਸੋ।
ਆ ਦੇਖ ਲਓ, ਸਹੀ ਆ। ਇਹ ਹੁਣ ਬੋਲੇ ਜਦ ਮੈਂ ਐਵੇਂ ਕਿਹੜਾ।
ਮੰਗਾ ਮੈਨੂੰ ਕਹਿ ਰਿਹਾ ਸੀ ਨਾ ਇਹਦਾ ਵੀ ਤੂੰ ਸਹੀ ਪੜਿਆ ਦੀ, ਸਹੀ ਪੜਿਆ ਦੀ।
ਨਹੀਂ, ਸਹੀ ਆ।
ਖੜ ਜਾ
ਹਾਂ,
ਲੈ ਓਹ
ਖੜ ਜਾ
ਆ ਆ ਦੇਖ ਲੈ, ਇੰਨੀ ਕੀ ਇਹ ਉਰਦੂ ਹੋ ਗਈ ਯਾਰ, ਉਹ ਹੀ ਬੇਇੱਜ਼ਤੀ ਕਰ
ਕਿਆ ਭਾਈ,
ਖੜ ਜਾ
ਰਿਹਾ ਤੂੰ।
ਉਹ ਟ੍ਰਾਂਸਲੇਟਰ
ਖੜ ਜਾ।
ਹਾਂ,
ਆ ਦੇਖ ਆ ਰਿਹਾ ਬਈ। Taking it upon themselves, dhabas
ਆ ਲੈ, ਇਹਦੀ ਦੱਸ ਹੁਣ, ਇਹਦੀ ਪੰਜਾਬੀ ਦੱਸ ਹੁਣ
ਲੈ ਲੈ,
dhabas and patrols on the causing road accident, village has opened ਦੋ ਸੌ ਚੁਰਾਨਵੇਂ illegal। ਕਿਉਂ ਵੀ ਇੰਗਲਿਸ਼ ਦਾ ਆਪਾਂ ਵੱਟ ਕੱਢ ਦਿੰਦੇ ਆ, ਇੰਗਲਿਸ਼ ਨੂੰ ਆਪਾਂ ਲਾ ਲਾ ਮਾਰਦੇ ਆ। ਤੂੰ ਇੰਗਲਿਸ਼ ਦਿਖਾ ਮਾਮੇ ਪੜ੍ਹ ਕੇ ਫਿਰ
ਫਿਰ ਇਹਦਾ ਇੰਗਲਿਸ਼ ਦਾ ਮਤਲਬ ਤਾਂ ਦੱਸ ਦੇ ਕੀ ਬਣੂਗਾ ਇਹਦਾ ਹੁਣ।
ਇੰਗਲਿਸ਼ ਕਿਉਂ ਪੜਾਂਗੇ? ਹਾਂ, ਇੰਗਲਿਸ਼ ਦਾ ਮਤਲਬ ਦੱਸ।
ਹਾਂ, ਉਹ ਨਹੀਂ ਹੋਣਾ ਫਿਰ ਤੈਨੂੰ
ਹਾਂ,
ਆ ਜਾਊਗਾ। ਖੜ ਜਾ, ਆਦੇ ਆਪਾਂ ਟਰਾਂਸਲੇਟ ਕਰਕੇ ਇਹਨਾਂ ਨੂੰ।
ਹਾਂ, ਦੇਖ ਯਾਰ,
ਅੱਜ ਕੱਲ ਨਾ ਜਿੱਥੇ ਮਰਜ਼ੀ ਵਗ ਜੇ, ਸਾਰਾ ਕੁਝ ਸਹੀ ਆ।
ਐ ਜੇ ਫੋਨ ਲੋ ਹੋ ਜੇ ਫੇਰ ਫੇਰ ਦੱਸ ਕੀ ਕਰੇ?
ਐ ਕਿਵੇਂ ਹੋ ਜੇ? ਫੋਨ ਇਹੋ ਜਿਹਾ ਰੱਖੇ, ਚਾਰਜਰ ਗੱਡੀ ਚ ਹੁੰਦਾ,
ਹੋਣਾ ਚਾਹੀਦਾ ਯਾਰ।
ਨੈਟਵਰਕ ਨਾ ਹੋਵੇ, ਹਰਿਆਣੇ ਦਾ ਨੈਟ ਬੰਦ ਰਹਿੰਦਾ।
ਚਾਰਜਰ ਨਾ ਨਾ। The passengers were are sleeping at the time of accident. After cart joints or exploding, there was lost screaming and shouting.
ਦਵਾ ਕਰ ਤੂੰ ਵੀ ਦਿਖਾਇਆ ਜਾਵੇਗਾ ਉਹ ਯਾ ਚੀਕਾ ਮੰਡੀ ਹੈ ਜਦ ਕਿ
ਹੈ ਚੀਕਾ ਮੰਡੀ ਦੇਖ ਲਈ ਬਈ।
ਠੀਕ ਆ, ਮੰਡੀ ਦਿਖਾ ਕੇ ਆਇਆ ਵੀ ਕਿੰਨਾ ਕੁ ਭੀੜ ਹੈ ਇੱਥੇ ਹੁਣ।
ਹੱਥ ਹੱਥ ਹੈ ਨਾ, ਹੱਥ ਸਾਰਿਆਂ ਦਾ ਟੈਟ ਆ, ਹੱਥ ਸਾਰਿਆਂ ਦਾ ਟੈਟ ਆ ਇੱਥੇ ਨਾ।
ਤੇਰੀ ਜੀਰੀ ਵੀ ਦਿਖਾ ਦੀ ਸਮਾਰ ਕੇ, ਰੰਗ ਬਦਲ ਗਈ ਸਿੱਧੀ।
ਹਾਂ, ਰੰਗ ਬਦਲ ਗਈ। ਲੈ ਵੀ ਧੁੰਦ ਦੇਖੋ, ਹਜੇ ਵੀ ਓਨੀ ਓ ਆ, ਧੁੰਦ ਧੰਦ ਨਹੀਂ ਘਟੀ ਹੈਗੀ। ਹੋਰਾ ਵੀ ਆਹ ਦੇਖੋ, ਆ ਪਈ ਆਪਣੀ ਜੀਰੀ, ਆ ਛੱਡਤੀ ਆ ਜੀ।
ਆਹ ਲਾਡੀ ਦੀ ਜੀਰੀ ਦੇਖੋ ਜੀ।
ਲਓ ਜੀ,
ਹਾਂ, ਗਰਮ ਹੋ ਰਹੀ ਹੈ ਇਹ, ਕਾਲੀ ਵੀ ਹੋ ਰਹੀ ਆ।
ਰੰਗ ਬਦਲ ਗਈ
ਹੋਰ ਤੇ ਮੰਡੀ ਭਾਈ ਜਮੀ ਹੁਣ ਖਾਲੀ ਆ, ਕਿਸੇ ਟਾਈਮ ਇੱਥੇ
ਲੈ ਬਈ। ਜੇ ਤਾਂ ਕਿਉਂ ਸੱਤੀ ਯਾਰ ਉੱਥੇ ਤੋਲੀ ਨਹੀਂ ਜਿਹੜੀ ਗੱਲ, ਉਹਨਾਂ ਦੀ ਗੱਲ ਗਲਤ ਆ ਨਾ। ਇਹ ਆਉਣੀ ਬਸ ਤੇਰੇ ਲਵੇ ਤੀ ਗੱਲ ਇੰਨੀ ਕਾ।
ਜੀਰੀ ਦਾ ਊਂ ਵਧੀਆ, ਪਰ ਕਰੇ ਕੀ ਹੁਣ ਕਿਸਾਨ ਵਿਚਾਰਾ, ਫੇਲ ਕਰਤਾ ਇਹਨਾਂ ਨੇ।
ਦੇਖੋ ਜੀਰੀ 'ਚ ਕੋਈ ਕਮੀ ਹੋਵੇ ਤੁਸੀਂ ਤਾਂ ਦੱਸੋ, ਕਿਉਂ ਵੀ
ਮੰਡੀ 'ਚ ਮਰਾ ਜਾਤੀ ਵੀ ਕਿਸੇ ਟਾਈਮ ਇੱਥੇ ਖੜਨ ਨੂੰ ਥਾਂ।
ਉਰੇ ਉਰੇ ਮੈਂ ਕਹਣਾ ਆ ਬਾਕੀ ਆ ਫਿਰਦਾ ਸਾਡਾ ਸੱਤੀ, ਇਹਨੂੰ ਪਤਾ ਉਰੇ, ਕਿਉਂ ਵੀ ਸੱਤੀ?
ਇਹਦੀ ਮੰਡੀ ਆ।
ਇਹ ਇਹੀ ਆ ਉਰੇ ਮਲੀਮ ਆ ਜੀਰੀ ਆ ਬਾਈ। ਉਰੇ ਕਿੰਨੀ ਕੁ ਭੀੜ ਹੁੰਦੀ ਆ? ਫੁੱਲ ਆ,
ਅੱਜ ਤੋਂ ਮੈਂ ਮੈਨੂੰ ਨਾ ਸੱਤ ਅੱਠ ਸਾਲ ਪਹਿਲਾਂ ਆਇਆ ਸੀ, ਉਰੇ ਟਰੈਕਟਰ ਖੜਾਉਣ ਨੂੰ ਥਾਂ ਨਹੀਂ ਮਿਲਦੀ ਸੀ, ਬਾਹਰ ਹੀ ਖੜਦੇ ਸੀ।
ਜਿਵੇਂ ਵਿਹਲਾ ਪਿਆ ਅੱਜ ਦੇਖ ਲਓ।
ਇਹ ਤਾਂ ਛੋਟੀ ਮੰਡੀ ਆ, ਉੱਧਰ ਆ ਵੱਡੀ ਤਾਂ।
ਵੱਡੀ ਉਧਰ ਆ।
ਮੰਨ ਲਓ ਵੀ ਜਿਹੜੀ ਚੀਜ਼ ਜਿਹੜੀ ਵਿਕਦੀ ਨਹੀਂ ਹੈਗੀ ਉਰੇ ਆ ਕੇ ਵਿਕਦੀ ਆ।
ਉਰੇ ਉਰੇ ਆਉਂਦੀ ਆ ਜੀਰੀ, ਉਰੇ ਵਿਕਦੀ ਆ। ਆ ਇੱਕ ਸੌ ਸਤਾਈ ਨੰਬਰ ਦੁਕਾਨ ਆ।
ਇਹ ਨਾ ਪਤਾ ਕੀ ਗੱਲ ਆ, ਇਹ ਤਾਂ ਕਰਕੇ ਛੋਟੀ ਆ ਉਰੇ, ਬਸ ਉਹ ਦੂਜੇ ਬੀਜ ਵਿਕਦੇ ਨੇ, ਵੱਡੇ ਤਾਂ ਜ਼ਿਆਦਾ ਮੋਟੀ ਤਾਂ ਉੱਧਰ ਜਾਂਦੀ ਆ, ਹਨਾ ਸੱਤੀ?
ਕਰਕੇ ਫੋਨ ਵੱਡੇ। ਹਾਂ ਇਹ ਆ ਬਈ ਸਾਡੀ ਮਾਸੀ ਦਾ ਮੁੰਡਾ
ਲੋਕ ਤਾਂ ਹੀ ਨਹੀਂ ਪਾਉਣਾ ਹੈਗਾ, ਇੱਧਰ ਪਾਉਣਾ।
ਲਾਡੀ ਦੀ ਮਾਸੀ ਦਾ ਮੁੰਡਾ।
ਹੈਂ।
ਹਾਂ, ਲਾਡੀ ਦੀ ਮਾਸੀ ਦਾ ਮੁੰਡਾ, ਮੇਰੀ ਭੈਣ ਦਾ ਮੁੰਡਾ, ਮੈਂ
ਇਹਦਾ ਇਹ ਹੈਗੇ
ਹਾਂ ਇਹ ਮਾਮਾ
ਮਾਮਾ ਇਹਨਾਂ ਦਾ ਦੋਨਾਂ ਦਾ, ਲਾਡੀ ਵਾਲਾ ਮੁੰਡੇ ਦਾ।
ਬਈ। ਇਹ ਤੀ ਪਛੇਤੀ, ਇਹ ਚ ਹਲਦੀ ਹੈਗੀ ਤੀ, ਪਰ ਹਲਦੀ ਘੱਟ ਤੀ ਇਹ ਚ।
ਤੁਸੀਂ ਘਰੇ ਕੱਢ ਲਈ
ਕੀ ਚਖਾਰੇ ਚ ਪਾ ਲਈ ਅਸੀਂ ਹਲਦੀ ਕੱਢ ਕੇ।
ਇਹਨਾਂ ਨੇ ਘਰੇ ਕੱਢ ਲਈ ਦਾਲ ਚ ਪਾਉਣ ਨੂੰ।
ਆ ਖੜਾ ਵੀ ਆਪਣਾ ਟਰੈਕਟਰ।
ਬੁਖਾਰਾ ਹੁੰਦਾ ਲਾਡੀ ਦਾ, ਬੁਖਾਰਾ ਹੀ ਹੁੰਦਾ।
ਚਖਾਰਾ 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 ਆ ਗਿਆ ਯਾਰ।
ਵੀਡੀਓ ਦੁਬਾਰਾ ਸੁਣ ਲਈ ਦੋ ਮਿੰਟ।
ਉਹ ਆ ਤਾਂ ਰਹੀਆਂ ਨੇ ਟਰਾਲੀਆਂ ਹਜੇ, ਟਰਾਲੀਆਂ ਬਈ। ਵੀਡੀਓ 'ਚ ਦੱਸਿਓ ਮੈਨੇ ਚਹਾਰਾ ਕਹਿ ਕੇ ਚਖਾਰਾ ਗਿਆ, ਚਖਾਰਾ ਗਿਆ ਨੂਨਦਾਨੀ।
ਹਾਂ। ਲੋ ਜੀ, ਲਾਡੀ ਦੀ ਢੇਰੀ ਨੂੰ ਲੱਗ ਗਿਆ ਤੋਲ ਤੇ ਮਾੜਿਆਂ ਦੀ ਮਾੜੀ ਕਿਸਮਤ ਤੁਸੀਂ ਦੇਖ ਲਓ। ਜਿਹੜੀ ਜੀਰੀ ਦਾ ਰੇਟ ਆਪਣੇ ਹੈਗਾ ਤੇਈ ਸੌ ਵੀਹ ਰੁਪਏ, ਇਹ ਉਰੇ ਜਾ ਰਹੀ ਹੈ ਦੋ ਹਜ਼ਾਰ ਰੁਪਏ ਨੂੰ। ਦੇਖ ਲਓ ਕਿਉਂ ਜਾ ਰਹੀ ਹੈ, ਕਿਉਂਕਿ ਇਹ ਥੋੜੀ ਜਿਹੀ ਨਰਮ ਆ ਤੇ ਰੰਗ ਵਟਾ ਗਈ, ਥੋੜਾ ਕਾਲਾ ਰੰਗ ਕਰਕੇ।
ਹਰਾ ਹਰਾ ਦਾਣਾ ਬਹੁਤ ਆ
ਹਰਾ ਵੀ ਨਹੀਂ ਹੁਣ ਰਿਹਾ, ਹਰਾ ਤਾਂ ਵਿੱਚ ਗਿਆ ਵਾ।
ਹੁਣ ਤਾਂ ਸੁੱਕ ਗਿਆ ਜਿਹੜਾ ਤਾਂ
ਹੋਰ
ਲਾਡੀ ਕਹਿੰਦੀ ਹੋ ਗਈ ਪਾਰਟੀ, ਉਹਦਾ ਉਹ ਵੀ ਦਿਖਾ ਕੇ ਲਿਆ ਅੱਗੇ ਪੱਕੇ।
ਚਾਰ
ਲਾਡੀ ਲਾਡੀ ਕਹਿੰਦਾ ਮੈਨੂੰ ਝਾਰ ਬਚੂਗਾ, ਝਾਰ ਇਹਦਾ ਦੇਖ ਲਓ ਆਹ ਪਿਆ ਥੋੜਾ ਜਿਹਾ ਬੋਰੀ ਥੱਲੇ, ਅਰ ਪੱਖੇ ਦੇ ਥੱਲੇ ਆ ਮਾੜਾ ਜਿਹਾ। ਝਾਰ ਦੇਖ ਲਓ ਕਿੰਨਾ ਨਿਕਲਿਆ।
ਦੂਸਰੀ ਵਾਰ ਵੱਖਾ ਹੈ।
ਹੋਰ ਆ ਇਹਦਾ ਵੇਚ ਗਿਆ, ਬਹੁਤ ਲਿਆਇਆ ਪਹਿਲਾਂ ਕੱਢ ਕੇ। ਲਾਡੀ ਨੇ ਥੋੜੀ ਕਾਲੀ ਕਰਤੀ ਢੇਰੀ, ਗਮ ਖਾ ਗਈ।
ਮੈਂ ਨਹੀਂ ਕਹੀ, ਆਪੇ ਹੋ ਗਈ।
ਹੋਰ ਗਮ ਖਾ ਗਈ ਇਹ। ਬਾਕੀ ਰੇਟ ਤਾਂ ਉਰੇ ਪ੍ਰਾਈਵੇਟ ਆ ਚੀਕੇ ਮੰਡੀ ਦੇ ਵਿੱਚ, ਤੁਸੀਂ ਦੇਖ ਲਓ। ਉਹ ਬੋਲੀ ਫਿਰਦੀ ਆ ਉਧਰ, ਉਹ ਦੇਖੋ ਵੀ
ਮਨ ਮਰਜੀ ਆ ਉਰੇ ਨਾ,
ਮਨ ਮਰਜੀ ਦਾ ਆ ਵੀ ਚੱਲ ਉਰੇ ਹੱਲ ਆ ਵੀ ਜਿਹੇ ਜੀ ਮਰਜੀ ਆ, ਆਉਂਦੀ ਬਸ ਤੁਲ ਜਾਂਦੀ ਆ।
ਤੇ ਗਿੱਲਾ ਸਾਗ ਲਿਆ, ਗਿੱਲਾ ਸਾਗ ਲਿਆ।
ਹਾਂ, ਚਾਹੇ ਗਿੱਲੀ ਗਿੱਲੀ ਲਿਆਓ, ਇੱਥੇ ਗਿੱਲੀ ਦਾ ਜਮੀ ਹੱਲ ਆ, ਗਿੱਲੀ ਲਿਆਓ,
ਕਾਲੀ ਦਾ ਕੋਈ ਹੱਲ ਨਹੀਂ।
ਕਾਲੀ ਦਾ ਨਹੀਂ, ਕਾਲੀ ਬਸ ਉਹੀ ਪੰਦਰਾਂ ਸੌ ਸਤਾਰਾਂ ਸੌ ਬਸ।
ਕਾਲੀ ਦਾ ਹੱਲ ਨਹੀਂ ਹੈਗਾ। ਹਾਂ, ਇਹ ਜੀਰੀ ਸਾਡੀ ਹੋ ਗਈ ਵਧੀਆ, ਵਜਨ ਦੇ ਜੂਗੀ ਇਹਨੂੰ, ਜਿਹੋ ਜਿਹਾ ਰੇਟ 'ਚ ਮਾਰ ਪੈ ਰਹੀ ਆ।
ਟਾਰਗੇਟ ਤੇ ਆਪਣੇ ਟਾਰਗੇਟ ਨੂੰ ਹਿੱਟ ਕਰ ਗਿਆ ਆਪਾਂ,
ਹਾਂ, ਪੰਜਾਹ ਪਚਵੰਜਾ ਪੰਜਾਹ ਪੰਜਾਹ, ਹਾਂ
ਸੱਠ ਦਾ ਸੱਠ ਦਾ ਗਿਆ ਸੀ ਟਾਰਗੇਟ,
ਟਾਰਗੇਟ ਨੂੰ ਹਿੱਟ ਕਰ ਗਿਆ।
ਸੱਤਰ ਗੱਟੇ ਹੋ ਜਾਣਗੇ।
ਹੁਣ ਉੱਤੇ ਪਹੁੰਚ ਗਿਆ। ਬਾਕੀ ਪਾਰਟੀ ਹੋ ਗਈ। ਚਲੋ ਜੀ,
ਬਾਕੀ ਪਾਤੀ ਹੋ ਗਈ।
ਹਾਂ ਚਲੋ ਵਧੀਆ, ਫੇਰ ਵੀ ਕਿੱਲੇ ਚੋਂ ਵਧੀਆ ਹੋ ਜੂਗੀ। ਚੱਲ ਕਿਉਂ ਲਾਡੀ, ਜਿਹੜੀ ਉਮੀਦ ਨਹੀਂ ਸੀ ਇੰਨੀ।
ਬਹੁਤ ਵਧੀਆ, ਬਹੁਤ ਵਧੀਆ। ਮੈਂ ਤਾਂ ਮੈਂ ਤਾਂ ਬਿੱਗੀ ਦਾ ਸਾਰਿਆਂ ਨੂੰ ਵਧੀਆ। ਪਹਿਲਾਂ ਤਾਂ ਪਹਿਲਾਂ
ਉਹ ਐ ਮੱਥਾ ਟੇਕਦੇ ਐ ਕਰਕੇ
ਜੈ ਬਾਬਾ।
ਇੰਨੀ ਉਮੀਦ ਨਹੀਂ ਸੀ, ਚੱਲ ਵਧੀਆ ਹੋ ਗਈ ਫੇਰ ਵੀ।
ਆਲੇ
ਦੇਖੋ ਹੁਣ ਮਾਹੌਲ ਦਿਖਾ ਮੰਡੀ ਦਾ, ਹੁਣ ਗਰਮ ਹੋ ਗਿਆ ਮਾਹੌਲ।
ਹੁਣ ਤਾਂ ਚੱਲ ਪਏ ਪੱਖੇ,
ਹੈ। ਨਾਲੇ ਇੱਕ ਕੰਮ ਹੋਰ ਬਣ ਰਿਹਾ ਸੀ ਇਹਦਾ, ਚਲੋ ਉਹ ਦੇਖਦੇ ਆਂ
ਜੇ ਬਣ ਗਿਆ ਤਾਂ ਇਹਦਾ ਕੰਮ ਕਰੇ ਜਾਵਾਂਗੇ ਅਸੀਂ।
ਮੈਨੂੰ ਲੱਗਦਾ ਲੱਡੂ ਦਾ ਡੱਬਾ ਲੈ ਕੇ ਜਾਣਗੇ ਜਾਂਦੇ ਹੋਏ ਘਰੇ।
ਹਾਂ ਦੇਖਦੇ ਆ ਹੁਣ ਲੱਡੂ ਲਾਡੀ ਕਣੀ ਬਣਦੇ ਨੇ ਕਹਿੰਦਾ
ਹਾਂ, ਮੇਰੇ ਕਣੀ ਕਿ ਆ ਲਿਆਉਣ ਨੂੰ ਤਿਆਰ ਹੈ ਡੱਬਾ ਵਾ।
ਹੈਨਾ।
ਕਰੋਗੇ ਲੈਣ ਪੂਰੀ? ਹੋ ਹੋ ਜੀ, ਖਿੱਚ ਲੋ ਗਏ ਚਾਰ ਚੂਰ।
ਨਹੀਂ ਹੁੰਦੀ ਲੈਣ, ਹੋ ਜੂਗੀ ਹੋ ਜੂਗੀ। ਕਿੰਨੇ ਹੋ ਗਏ ਲਾਡੀ?
ਅੱਠ ਚੌਂਹਠ ਹੋ ਗਏ।
ਚੌਂਹਠ, ਬਸ ਹੋ ਗਏ ਸੱਤਰ। ਉਹ ਆ ਗਈ ਬਾਦਮੀ ਚੱਕਾ, ਹੋ ਗਏ ਸੱਤਰ।
ਚਲੋ ਹੋ ਜੀ।
ਲਓ ਭਾਈ, ਲਾਡੀ ਨਾਲ ਥੋੜਾ ਜਿਹਾ ਭੁਲੇਖਾ ਲੱਗ ਗਿਆ ਸਾਨੂੰ।
ਹਾਂ,
ਇਹਨਾਂ ਨੇ ਲਾਈ ਇੱਕ ਪਹਿਲੀ ਅੱਠ ਦੀ ਲਾਤੀ,
ਪਹਿਲੀ ਲਾਈਨ ਅੱਠ ਦੀ ਦੀ
ਮੈਂ ਸੱਤ ਦੀ ਗਿਆ ਸੀ ਤੁਹਾਨੂੰ, ਮੈਂ ਸੱਤ ਦੀ ਆ।
ਹਾਂ ਉਹਨਾਂ ਨੇ ਇੱਕ ਗੱਟਾ ਬਾਅਦ ਚ ਲਾਤਾ ਸੀ, ਮੈਂ ਦੇਖਿਆ ਅੱਠ ਦੀ ਲਾਤੀ, ਬਾਅਦ ਚ ਸੱਤ ਦੀ ਕਰੀ ਗਏ ਉਹ।
ਬਾਅਦ ਚ ਤਾਂ
ਤੇ ਬਾਕੀ ਭਾਈ ਇੱਕ ਥੋੜਾ ਇਹਨੇ ਉਹਨਾਂ ਨੇ ਪਹਿਲੀ ਵਾਰ ਬੱਟਾ ਪਾ ਲਿਆ ਪੰਜਾਹ ਦਾ, ਲਾਡੀ ਕਹਿੰਦਾ ਪੰਜਾਹ ਦੀ ਭਰਤੀ ਆ, ਮਹਾ ਕੀ ਪਤਾ ਭਾਈ।
ਪੰਜਾਹ ਦਾ, ਪੰਜਾਹ ਦੀ ਭਰਾ ਪਹਿਲਾਂ ਪਾਇਆ ਤੀ ਪੰਜਾਹ ਦਾ ਇਹਨਾਂ ਨੇ, ਫੇਰ ਉਹਨਾਂ ਨੇ ਪਾ ਦਿੱਤਾ।
ਬਾਅਦ ਚ ਫਿਰ ਉਹਨਾਂ ਨੇ ਸਾਢੇ ਸੈਂਤੀ ਦੀ ਇਹ ਕਰੀ, ਤੇ ਉਹਦੇ ਕਰਕੇ ਲਾਡੀ ਮਾੜਾ ਜਿਹਾ ਵਿਚਾਰਾ ਚੌੜਾ ਹੋ ਗਿਆ ਵੀ ਹਾਂ ਵਾਧੂ ਨਿਕਲ ਰਹੀ ਆ। ਆ ਅੱਠ ਦਾ ਪਹਾੜਾ ਪੜੀ ਗਿਆ ਵਿਚਾਰਾ, ਉਹੀ ਅੜੀ ਗਿਆ ਅੱਠ। ਮੈਂ ਵੀ ਚੱਲ ਕੋਈ ਨਾ ਹੈ ਲਾਡੋ।
ਹਾਂ, ਕੋਈ ਗੱਲ ਨਹੀਂ, ਵਧੀਆ ਹੋ ਗਈ, ਵਾਧੂ ਆ।
ਤੇ ਹਾਂ ਫੇਰ ਵੀ ਵਧੀਆ ਹੋ ਗਏ, ਸੱਠ ਗੱਟੇ ਹੋ ਗਏ
ਹਾਂ
ਇੱਕ ਬੀਬੀ ਵਿੱਚ ਇੱਕ ਵਿੱਚ ਰੌਲਾ ਪੈ ਗਈ ਸੀ,
ਹੈਂ। ਇੱਕ ਇੱਕ ਇੱਥੇ ਦੋ ਪੀਪਿਆਂ ਦਾ ਰੌਲਾ ਪੈ ਗਿਆ ਜਿਹੜੀ
ਹਾਂ, ਉਰੇ ਇਹ ਗੱਲ ਪਤਾ ਕੀ ਤੀ, ਚਲੋ ਆਪਾਂ ਆਪਣੀਆਂ ਮੰਡੀਆਂ 'ਚ ਆਪਾਂ ਪਤਾ ਕੀ ਕਰਦੇ ਹੁੰਦੇ ਆ, ਆਪਾਂ ਆਪਣਾ ਜਿੰਨਾ ਵੀ ਝਾੜ ਹੋਵੇ ਜਦ ਆਪਾਂ ਵੇਚਦੇ ਨੇ ਜਾਂ ਘਰੇ ਲੈ ਜਾਂਦੇ।
ਉਹ ਦਿੰਦੇ ਨਹੀਂ ਹੈਗੇ।
ਹਾਂ
ਇਹਨਾਂ ਨੇ ਪਤੰਦਰਾਂ ਨੇ ਜਿਹੜਾ ਇੰਨਾ ਕੁ ਵੀ ਬਚਿਆ, ਵੀਹ ਪੱਚੀ ਕਿੱਲੋ ਜੇ ਬਚ ਗਿਆ, ਜਿਵੇਂ ਮੇਰੀ ਮਵੀ ਉੱਨੀ ਕਿੱਲੋ ਜੀਰੀ ਵੱਧ ਗਈ ਸੀ, ਉਹਨਾਂ ਨੇ ਉਹ ਕਰਤਾ ਵਿੱਚੇ ਪਚੱਤਰ ਪਚੱਤਰ ਗੱਟੇ ਹੋ ਗਏ, ਉੱਨੀ ਕਿੱਲੋ ਉਹਨਾਂ ਨੇ ਉੱਪਰ ਲਿਖਤੀ।
ਵਿੱਚ ਲੱਗ ਗਿਆ ਜਿਹੜੀ। ਹਾਂ
ਇਹਨਾਂ ਨੇ ਪਤੰਦਰਾਂ ਨੇ ਕੀ ਕਰਿਆ, ਦੋ ਪੀਪੇ ਸਾਈਡ ਤੇ ਧਰਤੇ, ਦੋ ਪੀਪੇ ਭਰ ਕੇ।
ਹੂੰ ਹਾਂ ਉਹ ਕਹਿੰਦੇ ਸਾਡੇ ਨੇ।
ਉਹ ਕਹਿੰਦੇ ਸਾਡੇ ਨੇ। ਮਹਾ ਲੇਬਰ ਕਾਹਦੀ ਲੈ ਰਹੇ ਹੋ ਫਿਰ, ਜਾਂ ਲੇਬਰ ਨਾ ਲਓ ਵੀ।
ਹਾਂ ਇਹ ਮਾਰਾਂ ਵੀ ਪੈਂਦੀਆਂ ਨੇ, ਇਹ ਵੀ ਆਪਣੇ ਦੀ ਪੈਂਦੀਆਂ ਨੇ।
ਫਿਰ ਆਪਾਂ ਨੇ ਇਹ ਗੱਲ ਕਹਤੀ, ਇਹ ਵੀ ਆਪਣੀ ਦੀ ਪੈਂਦੀਆਂ ਨੇ। ਆ ਹੁਣ ਇੱਕ ਪੰਡ ਝਾੜ ਦੀ ਆ, ਜਾ ਕੇ ਮੈਸਾਂ ਨੂੰ ਪਾਵਾਂਗੇ ਟੌਰ ਨਾਲ, ਇੱਕ ਪੰਡ ਉੱਥੋਂ ਨਿਕਲ ਗਈ ਝਾੜ ਦੀ।
ਤੇ ਬਾ ਹਾਂ ਤੇ ਫੇਰ ਵੀ ਚਲੋ ਵਧੀਆ ਹੋ ਗਈ। ਕਿਉਂ ਵੀ ਲਾਡੀ ਪੰਤਾਲੀ ਛਿਆਲੀ ਹਜ਼ਾਰ ਦੀ ਹੋ ਗਈ।
ਹਾਂ, ਪੰਤਾਲੀ ਛਿਆਲੀ ਹਜ਼ਾਰ ਦੀ। ਉਹ ਤਾਂ ਵੀ ਚੱਲ ਆਇਆ ਮਾੜਾ ਵਾਹਣ ਦੀ ਥੋੜਾ ਜਿਹਾ ਬਹੁਤ ਵਧੀਆ।
ਟਾਂਕਾ ਟਾਂਕਾ ਕਿੰਨੇ ਦਾ ਹੁਣ?
ਲਾਡੀ ਨੂੰ ਆਖਿਆ ਵੀ ਘਰੇ ਕੁੰਡੀ ਲਾਵੇਂਗਾ ਕਹੀਂ ਦੱਸੇਗਾ।
ਨਾ ਨਾ, ਕੁੰਡੀ ਆਪਾਂ ਮੰਗ ਕੇ ਲੈ ਲਾਂਗੇ ਉਹਨਾਂ ਤੋਂ, ਕੋਈ ਚੱਕਰ ਨਹੀਂ, ਆਪਣੇ ਲਵੀ
ਟਾਂਕਾ ਵੀ ਲਾ ਲਿਆ।
ਹਾਂ ਚੱਲੀਏ ਬਈ, ਚੰਗਾ ਬਈ ਸੱਤੀ, धन्यवाद आपका, आपके शहर आए, आपके गांव आए हम।
ਨੇ ਪੈਸੇ। ਚਲੋ ਠੀਕ ਹੈ, ਠੀਕ ਹੈ ਬਾਈ ਫਿਰ। ਹਾਂ, ਰੋਟੀ ਪਾਣੀ ਰੋਟੀ ਪਾਣੀ ਖਾ ਕੇ, ਚਾਹ ਪਾਣੀ ਪੀ ਕੇ ਫੇਰ ਪਹੁੰਚਾਂਗੇ, ਫੇਰ ਆਏ ਘਰੋਂ।
ਹਾਂ ਇਹ ਭਾਈ ਮੇਰਾ ਭਾਣਜਾ ਲਾਡੀ ਦਾ ਭਾਈ ਹਨਾ।
ਭਾਈ ਮਾਸੀ ਦਾ ਮੁੰਡਾ।
ਹਾਂ ਤੇ ਆਪਾਂ ਇੱਥੇ ਆਏ ਤੇ ਚੀਕੇ, ਤੇ ਲਵੀ ਇਹਨਾਂ ਦਾ ਪਿੰਡ ਆ ਖਰੌਦੀ, ਦੋ ਕਿਲੋਮੀਟਰ ਤੇ। ਇਹ ਨਜ਼ਾਰਾ ਹੁੰਦਾ ਵੀ ਰਿਸ਼ਤੇਦਾਰੀ ਦਾ। ਹੁਣ ਅਸੀਂ ਘਰੇ ਜਾ ਕੇ ਰੋਟੀ ਰੋਟੀ ਖਾ ਕੇ ਆ ਗਏ ਤੇ ਆਰਾਮ ਨਾਲ ਬਾਕੀ ਸਾਰਾ ਕੁਝ ਹਾਂ ਇਹਨਾਂ ਨੇ ਹੈਂਡਲ ਕਰਿਆ, ਇਹ ਤਾਂ ਬਸ ਉਰੇ ਲਿਆਉਣ ਦੇ ਜ਼ਿੰਮੇਵਾਰ
ਹੁਣ ਜਾ ਕੇ ਪੈਣਾ ਕਿਤੇ।
ਲਿਆਉਣ ਦੇ ਤੇ ਵੇਚੀ ਵੀ ਅੰਕਲ ਨਹੀਂ ਆ, ਰੇਟ ਵੀ ਉਹਨਾਂ ਨਹੀਂ ਕਰਾਇਆ, ਉਹਨਾਂ ਦੀ ਬਾਬੂ ਲਵੇ ਤੇ ਆਪਾਂ।
ਤੇ। ਹਾਂ ਹਾਂ ਸਾਰਾ ਕੁਝ। ਹਾਂ, ਤੇ ਹੁਣ ਚੱਲਦੇ ਆਂ ਘਰੇ ਤੇ ਬਲੌਗ ਦਾ ਕਰਦੇ and. Tata, bye bye.
Bye bye.
Bye bye.